ਸਤਿ ਸ਼੍ਰੀ ਅਕਾਲ ਜੀ। ਪੰਜਾਬ ਰਾਜ ਕਾਰਪੋਰੇਸ਼ਨ ਲਿਮਟਿਡ ਯਾਨੀ ਕਿ ਪੰਜਾਬ ਦੇ ਬਿਜਲੀ ਵਿਭਾਗ ਦੇ ਨਾਲ ਸੰਬੰਧਿਤ ਇਹ ਮਾਮਲਾ ਸਾਹਮਣੇ ਆਏਗਾ। ਹਲਕਾ ਲਹਿਰਾ ਗਾਗਾ ਦੇ ਵਿੱਚ ਪੈਂਦੇ ਮੂਣਕ ਸ਼ਹਿਰ ਦਾ ਜਿਹੜਾ ਇਹ ਮਾਮਲਾ ਹੈਗਾ, ਜਿੱਥੇ ਕਿ ਮੂਣਕ ਤਹਿਸੀਲ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਏਗਾ, ਜਿਹਦੇ ਸੰਬੰਧ ਦੇ ਵਿੱਚ ਕੁਝ ਕਾਗਜ਼ ਮੇਰੇ ਹੱਥ ਦੇ ਵਿੱਚ ਵੀ ਨੇ, ਉਹ ਤੁਹਾਨੂੰ ਦੱਸਾਂਗੇ ਕਿ ਮਾਮਲਾ ਕੀ ਹੈ ਬਿਜਲੀ ਬੋਰਡ ਦੇ ਨਾਲ ਜੁੜਿਆ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਜਾਂਚ ਪੜਤਾਲ ਦੇ ਅਧੀਨ ਹੈ ਅਤੇ ਬਿਜਲੀ ਵਿਭਾਗ ਦੇ ਹੀ ਮੁਲਾਜ਼ਮਾਂ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਲੱਖਾਂ ਨਹੀਂ ਬਲਕਿ ਕਰੋੜਾਂ ਰੁਪਇਆਂ ਦਾ ਜਿਹੜਾ ਉਹ ਘਪਲਾ ਕੀਤਾ ਹੈਗਾ। ਜਿੰਨੀ ਕੁ ਜਾਣਕਾਰੀ ਮਿਲੀ ਹੈ ਤੇ ਸਾਹਮਣੇ ਆਈ ਹੈ, ਉਸ ਜਾਣਕਾਰੀ ਦੇ ਅਨੁਸਾਰ ਕਿ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਵੱਲੋਂ ਮੂਣਕ ਗ੍ਰਿਡ ਦੇ ਨਾਲ ਸੰਬੰਧ ਰੱਖਦੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਕਰੋੜਾਂ ਰੁਪਇਆਂ ਦਾ ਘਪਲਾ ਜਿਹੜਾ ਉਹ ਕੀਤਾ ਗਿਆ। ਇਹਨਾਂ ਲੈਟਰਾਂ ਦੇ ਵਿੱਚ ਕੀ ਲਿਖਿਆ ਗਿਆ, ਇਹ ਜਾਣਕਾਰੀ ਦੇਣ ਤੋਂ ਪਹਿਲਾਂ, ਤੁਹਾਨੂੰ ਪੜ੍ਹ ਕੇ ਸੁਣਾਉਣ ਤੋਂ ਪਹਿਲਾਂ ਦੱਸ ਦਈਏ ਕਿ ਇਸ ਅਧੀਨ ਜਿਹੜਾ ਹਲਕਾ ਲਹਿਰਾ ਗਾਗਾ ਮੂਣਕ ਏਰੀਏ ਦੇ ਅਧੀਨ ਜਿੰਨਾ ਕੰਮਕਾਜ ਕੀਤਾ ਗਿਆ ਹੈਗਾ, ਉਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਘਪਲੇਬਾਜ਼ੀਆਂ ਹੋਈਆਂ ਨੇ ਅਤੇ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਜਿਹੜੀ ਉਹ ਚੱਲ ਰਹੀ ਹੈਗੀ। ਜਾਂਚ ਪੜਤਾਲ ਦੇ ਵਿੱਚ ਹਾਲੇ ਤੱਕ ਨਾ ਤਾਂ ਕੋਈ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਅਤੇ ਨਾ ਹੀ ਕੀ ਕਾਰਵਾਈ ਜਿਹੜੀ ਵਿਭਾਗ ਦੇ ਵੱਲੋਂ ਹੁਣ ਤੱਕ ਕੀਤੀ ਗਈ ਹੈ ਅਤੇ ਕੀ ਅੱਗੇ ਕਾਰਵਾਈ ਵਿਭਾਗ ਕਰ ਰਿਹਾ ਹੈਗਾ ਅਤੇ ਕਿੰਨੇ ਕਰੋੜਾਂ ਰੁਪਏ ਦਾ ਘਪਲਾ ਹੈਗਾ, ਅਜਿਹੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ। ਬਲਕਿ ਕੇਵਲ ਛੋਟੇ ਮੁਲਾਜ਼ਮਾਂ ਦੇ ਉੱਪਰ ਜੇ ਕਹਿ ਦਈਏ ਤਾਂ ਸ਼ਿਕੰਜਾ ਕੱਸਿਆ ਗਿਆ ਹੈਗਾ, ਉਸ ਤਰੀਕੇ ਨਾਲ ਜਿਵੇਂ ਪੰਜਾਬ ਦੇ ਵਿੱਚ ਚਿੱਟੇ ਦੇ ਛੋਟੇ ਵਪਾਰੀਆਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਂਦਾ ਤੇ ਵੱਡੇ ਵਪਾਰੀਆਂ, ਵੱਡੀਆਂ ਮਛਲੀਆਂ ਨੂੰ ਪੰਜਾਬ ਸਰਕਾਰ ਹੱਥ ਨਹੀਂ ਪਾਉਂਦੀ, ਉਸੇ ਤਰੀਕੇ ਨਾਲ ਇਸ ਵਿਭਾਗ ਦੇ ਵਿੱਚ ਜੇਈ ਤੇ ਹੋਰ ਜਿਹੜੇ ਛੋਟੇ ਮੁਲਾਜ਼ਮ ਨੇ, ਏਈਓ, ਉਹਨਾਂ ਦੇ ਉੱਪਰ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ ਹੈਗਾ। ਪਰ ਵੱਡਿਆਂ ਤੱਕ ਹਾਲੇ ਤੱਕ ਕਦੋਂ ਜਿਹੜਾ ਇਸ ਜਾਂਚ ਪੜਤਾਲ ਨੇ ਪਹੁੰਚਣਾ ਹੈ, ਉਹ ਤਾਂ ਆਉਣ ਵਾਲਾ ਜਿਹੜਾ ਸਮਾਂ ਹੀ ਦੱਸੂਗਾ ਅਤੇ ਕਿੰਨੇ ਕਰੋੜਾਂ ਰੁਪਏ ਦਾ ਘਪਲਾ ਜਿਹੜਾ ਉਹ ਕੀਤਾ ਗਿਆ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੋਰ ਜਾਣਕਾਰੀ ਮਿਲੀ ਕਿ ਜਿੰਨਾ ਵੀ ਬਿਜਲੀ ਦੇ ਨਾਲ ਸੰਬੰਧਿਤ ਸਮਾਨ ਹੈਗਾ, ਚਾਹੇ ਉਹ ਬਿਜਲੀ ਦੇ ਖੰਭੇ ਹੋਣ, ਟਰਾਂਸਫਾਰਮ ਹੋਣ ਜਾਂ ਟਰਾਂਸਫਾਰਮ ਦੇ ਨਾਲ ਲੱਗਣ ਵਾਲੀਆਂ ਪੱਤੀਆਂ ਹੁੰਦੀਆਂ ਨੇ, ਜੋ ਵੀ ਤਾਰਾਂ ਹੁੰਦੀਆਂ ਨੇ, ਜਿੰਨਾ ਵੀ ਸਮਾਨ ਹੈਗਾ ਉਹ ਵੱਖ-ਵੱਖ ਜਗ੍ਹਾ ਦੇ ਉੱਪਰ ਰੱਖਿਆ ਗਿਆ ਹੈਗਾ ਜਾਂ ਰਖਵਾਇਆ ਗਿਆ ਹੈਗਾ। ਇਸ ਦੀ ਵੀ ਕੋਈ ਪ੍ਰੋਪਰ ਜਿਹੜੀ ਉਹ ਜਾਣਕਾਰੀ ਨਹੀਂ, ਪਰ ਉਹ ਸਮਾਨ ਰੱਖਿਆ ਗਿਆ ਹੈਗਾ, ਇਹ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਉਹ ਜਾਣਕਾਰੀ ਮਿਲੀ ਹੈਗੀ। ਅਤੇ ਜਿੰਨੀ ਜਾਣਕਾਰੀ ਮਿਲੀ ਹੈ ਉਸ ਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਵਿਭਾਗ ਦੇ ਵੱਲੋਂ ਤਿੰਨ ਮੁਲਾਜ਼ਮ ਜਿਹੜੇ ਕੁਤਾਹੀਆਂ ਆਪਣੀਆਂ ਬੇ ਆਪਣੀ ਡਿਊਟੀ ਦੇ ਦੌਰਾਨ, ਜਿਹੜਾ ਇਸ ਲੈਟਰ ਦੇ ਵਿੱਚ ਲਿਖਿਆ ਗਿਆ ਹੈਗਾ, ਦਫ਼ਤਰੀ ਹੁਕਮ ਨੰਬਰ ਚੁਤਾਲੀ ਤੇ ਦਫ਼ਤਰੀ ਹੁਕਮ ਨੰਬਰ ਪੰਤਾਲੀ ਅਤੇ ਦਫ਼ਤਰੀ ਹੁਕਮ ਨੰਬਰ ਛਿਆਲੀ, ਇਹ ਛੇ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜੇ ਜਾਰੀ ਕੀਤੇ ਗਏ ਨੇ ਤੇ ਇਹਨਾਂ ਦੇ ਵਿੱਚ ਲਿਖਿਆ ਗਿਆ ਹੈਗਾ ਕਿ ਪੰਜਾਬ ਰਾਜ ਕਾਰਪੋਰੇਸ਼ਨ ਲਿਮਟਿਡ ਆਪਣੇ ਕਰਮਚਾਰੀਆਂ ਦੇ ਸਜ਼ਾ ਤੇ ਅਪੀਲ ਰੈਗੂਲੇਸ਼ਨ ਉੱਨੀ ਸੌ ਇਕਹੱਤਰ ਦੀ ਧਾਰਾ ਚਾਰ ਤਹਿਤ ਇੱਕ ਤਾਂ ਹੋ ਗਏ ਕੁਲਦੀਪ ਸਿੰਘ ਜਈ ਅਤੇ ਦੂਜਾ ਹੋ ਗਏ ਗੁਰਪ੍ਰੀਤ ਸਿੰਘ ਜਈ ਅਤੇ ਤੀਜੇ ਹੋ ਗਏ ਸ਼੍ਰੀ ਬੰਟੂ ਸਿੰਘ ਏਈ। ਇਹਨਾਂ ਨੂੰ ਜਿਹੜਾ ਉਪ ਮੰਡਲ ਮੂਣਕ ਅਧੀਨ ਵੰਡ ਮੰਡਲ ਲਹਿਰਾ ਗਾਗਾ ਨੂੰ ਡਿਊਟੀ ਦੌਰਾਨ ਕੁਤਾਹੀਆਂ ਅਤੇ ਬੇਨਿਯਮੀਆਂ ਕਾਰਨ ਜਿਹੜਾ P S P C L ਵਿਭਾਗ ਲਿਮਟਿਡ ਦੀਆਂ ਸੇਵਾਵਾਂ ਤੋਂ ਤਤਕਾਲ ਪ੍ਰਭਾਵ ਦੇ ਨਾਲ ਮੁਅੱਤਲ ਕਰਦਾ ਹੈਗਾ। ਮੁਅੱਤਲ ਸਮੇਂ ਦੌਰਾਨ ਉਕਤ ਕਰਮਚਾਰੀ ਪੰਜਾਬ ਰਾਜ ਬਿਜਲੀ ਬੋਰਡ, ਹੁਣ ਪੰਜਾਬ ਰਾਜ ਕਾਰਪੋਰੇਸ਼ਨ ਲਿਮਟਿਡ ਦੇ ਮੁਖੀ ਸੇਵਾ ਨਿਯਮਾਵਲੀ ਉੱਨੀ ਸੌ ਇਕਹੱਤਰ ਭਾਗ ਇੱਕ ਦੇ ਰੈਗੂਲੇਸ਼ਨ ਸੱਤ ਪੁਆਇੰਟ ਦੋ ਅਨੁਸਾਰ ਗੁਜ਼ਾਰਾ ਭੱਤਾ ਲੈਣ ਦਾ ਹੱਕਦਾਰ ਹੋਵੇਗਾ। ਮੁਅੱਤਲੀ ਸਮੇਂ ਦੌਰਾਨ ਕਰਮਚਾਰੀ ਦਾ ਹੈੱਡਕੁਆਟਰ ਵੰਡ ਮੰਡਲ ਪਾਤੜਾਂ ਅਧੀਨ ਫਿਕਸ ਕੀਤਾ ਜਾਂਦਾ ਹੈਗਾ, ਜਿੱਥੋਂ ਕਿ ਇਹ ਗੁਜ਼ਾਰਾ ਭੱਤਾ ਵਸੂਲ ਕਰੇਗਾ। ਇਹ ਹੁਕਮ ਮੁੱਖ ਇੰਜੀਨੀਅਰ ਵੰਡ ਦੱਖਣ ਪਟਿਆਲਾ ਜੀ ਦੀ ਪ੍ਰਵਾਨਗੀ ਦੇ ਨਾਲ ਜਾਰੀ ਕੀਤਾ ਜਾਂਦਾ ਹੈਗਾ ਤੇ ਇਸ ਦੇ ਵਿੱਚ ਜਿਹੜੀ ਪੂਰੀ ਜਾਣਕਾਰੀ ਉਹ ਦਿੱਤੀ ਗਈ ਹੈ ਤੇ ਇਸ ਦੇ ਉੱਪਰ ਹਸਤਾਖਰ ਵੀ ਨੇ ਨਿਗਰਾਨ ਇੰਜੀਨੀਅਰ ਵੰਡ ਹਲਕਾ ਸੰਗਰੂਰ ਦੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਜਿਹੜੇ ਵੀ ਮੁਲਾਜ਼ਮ ਰਿਸ਼ਵਤ ਲੈ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਜਾਂ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਇਆ ਜਾ ਰਿਹਾ ਹੈਗਾ। ਲਗਾਤਾਰ ਰਿਸ਼ਵਤ ਨੂੰ ਘੱਟ ਕਰਨ ਦੇ ਕੋਸ਼ਿਸ਼ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਹੁਣ ਜਿਹੜਾ ਇਹ ਵੱਡਾ ਮਾਮਲਾ ਕਰੋੜਾਂ ਰੁਪਈਆਂ ਦਾ ਹਲਕਾ ਲਹਿਰਾ ਗਾਗਾ ਦੇ ਵਿੱਚ ਸਾਹਮਣੇ ਆਇਆ ਹੈਗਾ, ਹੁਣ ਇਸ ਦੇ ਉੱਪਰ ਵੀ ਸਵਾਲ ਉੱਠਦੇ ਨੇ ਕਿ ਆਖਿਰਕਾਰ ਇਸ ਮਾਮਲੇ ਦੇ ਵਿੱਚ ਇਹਨਾਂ ਤਿੰਨ ਵਿਅਕਤੀਆਂ ਤੋਂ ਇਲਾਵਾ ਜਿਹੜਾ ਹੋਰ ਕਿਹੜੇ-ਕਿਹੜੇ ਉੱਚ ਅਧਿਕਾਰੀ ਸ਼ਾਮਲ ਨੇ, ਹੋਰ ਕਿੰਨਾ ਕਿੰਨਾ ਵਿਅਕਤੀਆਂ ਦੇ ਜਿਹੜਾ ਉਹ ਨਾਮ ਇਸ ਜਾਂਚ ਦੇ ਵਿੱਚ ਸਾਹਮਣੇ ਆਉਣ ਵਾਲਾ ਹੈਗਾ। ਫਿਲਹਾਲ ਇਹ ਪੂਰੀ ਜਾਣਕਾਰੀ ਹੈ ਜਿਹੜੀ ਉਹ ਜਾਂਚ ਪੜਤਾਲ ਹੋਣ ਤੋਂ ਬਾਅਦ ਹੀ ਜਿਹੜੀ ਉਹ ਸਾਹਮਣੇ ਆ ਸਕੂਗੀ ਕਿ ਇਸ ਦੇ ਵਿੱਚ ਕਿਹੜੇ-ਕਿਹੜੇ ਹੋਰ ਅਧਿਕਾਰੀਆਂ ਦਾ ਨਾਮ ਆਉਂਦਾ ਹੈਗਾ ਜਾਂ ਫਿਰ ਇਸ ਜਾਂਚ ਨੂੰ ਲਗਾਤਾਰ ਲੰਬੇ ਸਮੇਂ ਤੱਕ ਖਿੱਚਿਆ ਜਾਵੇਗਾ ਤਾਂ ਜੋ ਇਸ ਦੇ ਅੰਦਰਲੀਆਂ ਗੱਲਾਂ ਨੂੰ ਦਬਾਇਆ ਜਾ ਸਕੇ। ਫਿਲਹਾਲ ਇਹਨਾਂ ਗੱਲਾਂ ਬਾਰੇ ਤਾਂ ਜਿਹੜਾ ਵਿਭਾਗ ਹੀ ਉਹ ਦੱਸ ਸਕਦਾ ਹੈਗਾ, ਪਰ ਇੰਨਾ ਜ਼ਰੂਰ ਹੈ ਕਿ ਇਸ ਦੇ ਤਹਿਤ ਜਿਹੜਾ ਹੁਣ ਇਹਨਾਂ ਤਿੰਨ ਵਿਅਕਤੀਆਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੂਰੇ ਤਰੀਕੇ ਦੇ ਨਾਲ ਲਗਾਤਾਰ ਕਈ ਪਿਛਲੇ ਕਈ ਦਿਨਾਂ ਤੋਂ ਜਿਹੜੇ ਵੀ ਕੰਮ ਹਲਕੇ ਦੇ ਵਿੱਚ ਹੋਏ ਨੇ ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿੱਥੇ ਜਿੱਥੇ ਇਹਨਾਂ ਵਿਅਕਤੀਆਂ ਦੇ ਵੱਲੋਂ ਕੰਮ ਨੂੰ ਮਨਜ਼ੂਰੀ ਦਿੱਤੀ ਗਈ ਜਾਂ ਫਿਰ ਹਲਕੇ ਦੇ ਵਿੱਚ ਕੰਮ ਕੀਤਾ ਗਿਆ। ਲਗਾਤਾਰ ਕਈ ਵਿਭਾਗ ਦੀਆਂ ਟੀਮਾਂ ਇਸ ਦੀ ਜਾਂਚ ਪੜਤਾਲ ਕਰ ਰਹੀਆਂ ਨੇ ਤਾਂ ਜੋ ਜਿੰਨਾ ਵੀ ਘਪਲਾ ਹੋਇਆ ਹੈਗਾ ਉਸ ਨੂੰ ਸਾਹਮਣੇ ਲਿਆਂਦਾ ਜਾ ਸਕੇ। ਹੁਣ ਇਹ ਵੀ ਜਿਹੜੀ ਇੱਕ ਗੱਲ ਸਾਹਮਣੇ ਆਈ ਸੀ ਕਿ ਇਸ ਦੇ ਨਾਲ ਸੰਬੰਧਿਤ ਠੇਕੇਦਾਰ ਨੂੰ ਵੀ ਬਲੈਕ ਲਿਸਟ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਅਤੇ ਕਿੰਨੀ ਸੱਚਾਈ ਨਹੀਂ ਹੈ, ਇਹਦਾ ਆਉਣ ਵਾਲਾ ਜਿਹੜਾ ਉਹ ਸਮਾਂ ਹੀ ਦੱਸੂਗਾ ਕਿ ਸੱਚਮੁੱਚ ਜਿਹੜਾ ਕਿਸੇ ਠੇਕੇਦਾਰ ਦਾ ਨਾਮ ਵੀ ਜਿਹੜਾ ਉਹ ਸਾਹਮਣੇ ਆਉਂਦਾ ਹੈਗਾ ਜਾਂ ਫਿਰ ਕੇਵਲ ਇਹਨਾਂ ਤਿੰਨ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਉੱਪਰ ਹੀ ਕਾਰਵਾਈ ਹੁੰਦੀ ਹੈ ਜਾਂ ਉੱਚ ਅਧਿਕਾਰੀਆਂ ਦੇ ਤੱਕ ਜਿਹੜਾ ਇਹ ਮਾਮਲਾ ਪਹੁੰਚੂਗਾ, ਜਾਂ ਫਿਰ ਉਸੇ ਤਰ੍ਹਾਂ ਤਰੀਕੇ ਨਾਲ ਜਿਵੇਂ ਹੋਰ ਕਈ ਮਾਮਲੇ ਪਹਿਲਾਂ ਮੂਣਕ ਦੇ ਵਿੱਚ ਰੱਦੀ ਕਾਗਜ਼ਾਂ ਦੇ ਥੱਲੇ ਦਬ ਕੇ ਰਹਿ ਗਏ, ਉਸੇ ਤਰੀਕੇ ਦੇ ਨਾਲ ਇਹ ਮਾਮਲਾ ਵੀ ਕਰੋੜਾਂ ਰੁਪਇਆਂ ਦੇ ਘਪਲੇ ਦਾ ਮਾਮਲਾ ਰੱਦੀ ਕਾਗਜ਼ਾਂ ਦੇ ਥੱਲੇ ਦਬ ਕੇ ਰਹੂਗਾ। ਸੋ ਵੀਡੀਓ ਨੂੰ ਜਿਹੜਾ ਸ਼ੇਅਰ ਕਰਿਓ ਅਤੇ ਨੂੰ ਇਸ ਮਾਮਲੇ ਦੇ ਨਾਲ ਸੰਬੰਧਿਤ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਾਣਕਾਰੀ ਵੀ ਅਸੀਂ ਸਾਂਝੀ ਕਰਾਂਗੇ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਜਿਹੜੀ ਵਿਭਾਗ ਨੇ ਕਿੱਥੇ ਤੱਕ ਕੀਤੀ ਹੈ ਅਤੇ ਇਸ ਦੇ ਵਿੱਚ ਹੋਰ ਕਿਹੜੇ ਕਿਹੜੇ ਵਿਅਕਤੀਆਂ ਦੇ ਅੱਗੇ ਨਾਮ ਸ਼ਾਮਿਲ ਹੁੰਦੇ ਨੇ। ਪੂਰੀ ਜਾਣਕਾਰੀ ਅਸੀਂ ਤੁਹਾਡੇ ਤੱਕ ਜਿਹੜੇ ਉਹ ਪਹੁੰਚਾਵਾਂਗੇ ਤੇ ਅੱਗੇ ਦੱਸਾਂਗੇ ਕਿ ਅਕਸਰ ਜਿਹੜਾ ਇਹ ਮਾਮਲਾ ਵਾਪਰਿਆ ਕਿਵੇਂ, ਘਟਿਆ ਕਿਵੇਂ, ਕਿਸ ਤਰੀਕੇ ਨਾਲ ਘਪਲੇਬਾਜ਼ੀਆਂ ਹੋਈਆਂ ਨੇ। ਫਿਲਹਾਲ ਤਿੰਨ ਵਿਅਕਤੀਆਂ ਦੇ ਉੱਪਰ ਜਿਹੜਾ ਇਹ ਕਾਰਵਾਈ ਜਿਹੜੀ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਬਿਜਲੀ ਵਿਭਾਗ ਜੋ ਕਿ ਪੰਜਾਬ ਦੇ ਲੋਕਾਂ ਨੂੰ ਹਰ ਮਹੀਨੇ ਤਿੰਨ ਸੌ ਯੂਨਿਟ ਫਰੀ ਬਿਜਲੀ ਦਿੱਤੀ ਜਾਂਦੀ ਹੈਗੀ ਅਤੇ ਕਿਹਾ ਜਾਂਦਾ ਹੈਗਾ ਕਿ ਬਿਜਲੀ ਵਿਭਾਗ ਕਰੋੜਾਂ ਰੁਪਏ ਦੇ ਘਾਟੇ ਥੱਲੇ ਚੱਲ ਰਿਹਾ ਹੈਗਾ। ਬਿਜਲੀ ਵਿਭਾਗ ਦੇ ਕੋਲੇ ਜਿਹੜਾ ਤਨਖਾਹਾਂ ਦੇਣ ਦੇ ਲਈ ਮੁਲਾਜ਼ਮਾਂ ਨੂੰ ਕਈ ਵਾਰ ਪੈਸੇ ਵੀ ਨਹੀਂ ਹੁੰਦੇ। ਬਿਜਲੀ ਵਿਭਾਗ ਪੰਜਾਬ ਸਰਕਾਰ ਤੋਂ ਪੈਸਿਆਂ ਦੀ ਮੰਗ ਕਰਦਾ ਹੈਗਾ, ਪਰ ਉੱਥੇ ਹੁਣ ਕਰੋੜਾਂ ਰੁਪਇਆਂ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈਗਾ। ਸੋ ਉੱਥੇ ਵੱਡੇ ਸਵਾਲ ਵੀ ਜਿਹੜੇ ਖੜੇ ਹੁੰਦੇ ਨੇ ਕਿ ਆਖਿਰਕਾਰ ਵੱਡੇ ਅਫਸਰਾਂ ਦੀ ਨਿਗਰਾਨੀ ਦੇ ਹੇਠ ਹੁੰਦੇ ਹੋਏ ਕੰਮਾਂ ਦੇ ਦੌਰਾਨ ਜਿਹੜੇ ਕਰੋੜਾਂ ਰੁਪਏ ਦੇ ਘਪਲੇ ਕਿਵੇਂ ਹੋ ਜਾਂਦੇ ਨੇ। ਸੋ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।